ਨੀ ਗਲ ਵਿੱਚ ਮੇਰੇ ਬਾਹਾਂ ਪਾ ਕੇ, ਗਜ ਗਜ ਲੰਬੀਆਂ ਸੌਹਾਂ ਖਾ ਕੇ, ਪਤਾ ਨਹੀਂ ਸੀ ਪਿਆਰ ਮੇਰੇ ਦਾ ਇੰਜ ਮਜ਼ਾਕ ਬਣਾਏਗੀ। ਨੀ ਮੈਂ ਦਿਲ ਤੇਰੇ ਵਿੱਚ ਵਸਦਾ ਹਾਂ, ਦੱਸ ਦਿਲ ਚੋਂ ਕਿਵੇਂ ਭੁਲਾਵੇਂਗੀ। ਹਾਏ ਵੇ ਰੱਬਾ ਇਹ ਕੀ ਹੋਇਆ, ਨਾ ਮੈਂ ਜਿਉਂਦਾ ਨਾ ਮੈਂ ਮੋਇਆ। ਚਿੱਤ ਚੇਤੇ ਮੇਰੇ ਨਹੀਂ ਸੀ ਚੰਦਰੀਏ, ਅੱਡ ਬਾਡੇ ਛੱਡ ਜਾਏਂਗੀ। ਬਚਪਨ ਤੋਂ ਸ਼ੌਂਕ ਹੈ, ਨਾ ਹੀ ਮੈਂ ਕਿਸੇ ਤੋਂ ਸਿੱਖਿਆ, ਨਾ ਹੀ ਮੇਰਾ ਕੋਈ ਉਸਤਾਦ ਆ। ਕਿਵੇਂ ਭੁਲਾਏਂਗੀ। ਪਰ ਕਿਸੇ ਨੇ ਸਪੋਰਟ ਹੀ ਨਹੀਂ ਕੀਤੀ। ਇੰਟਰਵਿਊ ਕਰਕੇ ਬੜਿਆਂ ਨੇ ਖੜੀ, ਪਰ ਕਿਸੇ ਨੇ ਸਪੋਰਟ ਨਹੀਂ ਕੀਤੀ। ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣੇ ਨਾ ਰੋ ਅੜੀਏ। ਮਸਾਂ ਆਇਆ ਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਹ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਕੰਮ ਮਿਲਦਾ, ਕਦੀ ਨਹੀਂ ਮਿਲਦਾ, ਤੇ ਫਿਰ ਬਹੁਤ ਔਖਾ ਵਾ, ਤੇ ਮੈਂ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ। ਪੈਗ ਭਰ ਕੇ ਜਦ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਸਹੁੰ ਤੈਨੂੰ ਤੇਰੇ ਮਾਹੀ ਦੀ, ਨਾ ਰੋਕੀ ਹੁਣ ਫਰਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਨੀ ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਤੇ ਮੇਰਾ ਵੀ ਕੋਈ ਗਾਣਾ ਚੱਲੇ ਤੇ ਇੱਕ ਮੇਰੇ ਘਰ ਦੇ ਹਾਲਾਤ ਬਦਲ ਜਾਣ। ਹੰਝੂ ਪੂੰਝ ਚੁੱਪ ਕਰ ਰੋਣਾ ਦਿਲਦਾਰਾ, ਗੁੱਸੇ ਵਿੱਚ ਲਾਲ ਪੀਲਾ ਹੋਣਾ ਦਿਲਦਾਰਾ। ਕਰਦੇ ਸਕੀਮਾਂ ਜਿਵੇਂ ਆਉਣਗੇ ਵੇ ਮਾਪੇ, ਤੈਨੂੰ ਰੋਂਦਾ ਛੱਡ ਡੋਲੀ ਵਿੱਚ ਬਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾਂ ਜੀ ਨਹੀਂ ਲੱਗਣਾ, ਤੇਰੇ ਬਿਨਾਂ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ ਜਿਸ ਘਰ ਵਿੱਚ ਕਵਲਜੀਤ ਕੌਰ ਨਾਂ ਦੀ ਇੱਕ ਔਰਤ ਰਹਿੰਦੀ ਆ, ਪਰ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਇੱਕ ਆਮ ਤੇ ਸਧਾਰਨ ਪਰਿਵਾਰ ਤੋਂ ਰਹਿਣ ਵਾਲੀ ਆ, ਨਾ ਗਾਇਕੀ ਕਦੀ ਸਿੱਖੀ ਆ, ਨਾ ਕਦੀ ਉਸਤਾਦ ਧਾਰਿਆ, ਪਰ ਪਰਮਾਤਮਾ ਨੇ ਇੱਕ ਹੁਨਰ ਦਿੱਤਾ ਇਸ ਭੈਣ ਨੂੰ ਕਿ ਉਸ ਦੀ ਆਵਾਜ਼ ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਕਰਦੀ ਆ। ਜੀ ਮੈਂ ਗੱਲ ਕਰ ਰਿਹਾ ਪਿੰਡ ਰਾਣੀ ਵਾਲਾ ਦੀ, ਉਹ ਭੈਣ ਸਾਡੇ ਨਾਲ ਹੈ ਕਵਲਜੀਤ, ਗੱਲਬਾਤ ਕਰਾਂਗੇ। ਅਹ ਭੈਣੇ, ਸਭ ਤੋਂ ਪਹਿਲਾਂ ਗੱਲਬਾਤ ਕਰਨ ਦਾ ਸ਼ੁਰੂ ਤੋਂ ਪਹਿਲਾਂ ਤੁਹਾਡੀ ਜਿਹੜੀ ਮਿੱਠੀ ਆਵਾਜ਼ ਆ, ਵਧੀਆ ਆਵਾਜ਼ ਵਿੱਚ ਇੱਕ ਗੀਤ ਜ਼ਰੂਰ ਸਾਂਝਾ ਕਰ ਦਿਓ, ਫਿਰ ਗੱਲਬਾਤ ਸਿਲਸਿਲਾ ਅੱਗੇ ਚਾਲੂ ਕਰਾਂਗੇ।
ਨੀ ਗਲ ਵਿੱਚ ਮੇਰੇ ਬਾਹਾਂ ਪਾ ਕੇ, ਗੱਜ ਗੱਜ ਲੰਬੀਆਂ ਸੌਹਾਂ ਖਾ ਕੇ, ਪਤਾ ਨਹੀਂ ਸੀ ਪਿਆਰ ਮੇਰੇ ਦਾ ਇੰਜ ਮਜ਼ਾਕ ਬਣਾਏਗੀ। ਨੀ ਮੈਂ ਦਿਲ ਤੇਰੇ ਵਿੱਚ ਵਸਦਾ ਹਾਂ, ਦੱਸ ਦਿਲ ਚੋਂ ਕਿਵੇਂ ਭੁਲਾਵੇਂਗੀ। ਹਾਏ ਵੇ ਰੱਬਾ ਇਹ ਕੀ ਹੋਇਆ, ਨਾ ਮੈਂ ਜਿਉਂਦਾ ਨਾ ਮੈਂ ਮੋਇਆ, ਚਿੱਤ ਚੇਤੇ ਮੇਰੇ ਨਹੀਂ ਸੀ ਚੰਦਰੀਏ, ਅੱਡ ਬਾਦੇ ਛੱਡ ਜਾਏਂਗੀ। ਨੀ ਮੈਂ ਦਿਲ ਤੇਰੇ ਵਿੱਚ ਵਸਦਾ ਹਾਂ, ਦੱਸ ਦਿਲ ਚੋਂ ਕਿਵੇਂ ਭੁਲਾਏਂਗੀ।
ਵਾਹ ਜੀ ਵਾਹ। ਭੈਣੇ, ਇੰਨੀ ਵਧੀਆ ਆਵਾਜ਼ ਦੇ ਮਾਲਕ ਹੋ, ਕਦੀ ਕਿਸ ਤਰ੍ਹਾਂ ਇਹ ਪ੍ਰਮਾਤਮਾ ਨੇ ਹੁਨਰ ਦਿੱਤਾ? ਕੋਈ ਉਸਤਾਦ ਧਾਰਿਆ ਸੀ ਜਾਂ ਗਾਇਕੀ ਸਿੱਖੀ ਕਿ ਜਾਂ ਬਚਪਨ ਤੋਂ ਸ਼ੌਂਕ ਸੀ ਗਾਇਕੀ ਦਾ?
ਸਰ ਜੀ, ਮੈਨੂੰ ਬਚਪਨ ਤੋਂ ਸ਼ੌਂਕ ਹੈ, ਨਾ ਹੀ ਮੈਂ ਕਿਸੇ ਤੋਂ ਸਿੱਖਿਆ, ਨਾ ਹੀ ਮੇਰਾ ਕੋਈ ਉਸਤਾਦ ਆ। ਮੇਰਾ ਉਸਤਾਦ ਗੁਰੂ ਰਾਮਦਾਸ।
ਤੇ ਮੈਨੂੰ ਇਸ ਭੈਣ, ਇੰਨੀ ਵਧੀਆ ਆਵਾਜ਼ ਦੇ ਮਾਲਕ ਹੋ, ਇੰਨੀਆਂ ਤੁਹਾਡੀਆਂ ਇੰਟਰਵਿਊ ਹੁਣ ਤੱਕ ਚੱਲ ਚੁੱਕੀਆਂ ਚੈਨਲਾਂ ਤੇ, ਅੱਜ ਤੱਕ ਘਰ ਦੇ ਹਾਲਾਤ ਨਹੀਂ ਸੁਧਰੇ। ਅਸੀਂ ਦੇਖਿਆ ਅੱਜ ਵੀ ਹਾਲਾਤ ਮਾੜੇ ਨੇ, ਅੱਜ ਵੀ ਘੱਟ ਗਰੀਬੀ ਆ, ਕੀ ਕਾਰਨ ਕੀ ਹੈ?
ਸਰ, ਕਿਸੇ ਨੇ ਸਪੋਰਟ ਹੀ ਨਹੀਂ ਕੀਤੀ। ਇੰਟਰਵਿਊ ਕਰਕੇ ਬੜਿਆਂ ਨੇ ਖੜੀ, ਪਰ ਕਿਸੇ ਨੇ ਸਪੋਰਟ ਨਹੀਂ ਕੀਤੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਕਹਿੰਦੇ ਵੀ ਮੇਜਰ ਰਾਜਸਥਾਨੀ ਦੇ ਭਰਾ ਨੇ ਤੁਹਾਡਾ ਗਾਣਾ ਜਿਹੜਾ ਵਾ ਸਪੋਰਟ ਕੀਤਾ ਸੀ, ਉਹ ਕਿਹੜਾ ਗੀਤ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਿਹੜਾ ਤੁਸੀਂ ਮੇਜਰ ਰਾਜਸਥਾਨੀ ਦਾ ਗੀਤ ਜਿਹੜਾ ਬੋਲਿਆ ਸੀ ਉਹ।
ਸਰ, ਇੱਕ ਮਿੰਟ ਸਟਾਪ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ, ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ ਵੇ, ਅੱਜ ਅਸੀਂ ਇੱਥੇ ਕੱਲ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ ਵੇ, ਅੱਜ ਅਸੀਂ ਇੱਥੇ ਕੱਲ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਤੁਸੀਂ ਦੇਖਿਆ ਵੀ ਕਿੰਨੀ ਸੋਹਣੀ ਭੈਣ ਦੀ ਆਵਾਜ਼ ਆ, ਪਰ ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਵੀ ਘਰ 'ਚ ਗਰੀਬੀ ਬਹੁਤ ਆ। ਵਧੀਆ ਆਵਾਜ਼ ਦੇ ਮਾਲਕ ਹੋਣ ਦੇ ਬਾਅਦ ਵੀ ਘਰ ਦੀ ਗਰੀਬੀ ਨਹੀਂ ਨਿਕਲੀ ਅੱਜ ਤੱਕ। ਭੈਣ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਆ ਤੇ ਜਿਹੜਾ ਇਹਨਾਂ ਦਾ ਘਰ ਵਾਲਾ ਵਾ ਉਹ ਦਿਹਾੜੀ ਧੱਪਾ ਕਰਕੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਵਾ। ਤੇ ਮੈਨੂੰ ਇਸ ਭੈਣ, ਤੁਹਾਡੀ ਇੱਕ ਵੀਡੀਓ ਜਦੋਂ ਵਾਇਰਲ ਹੋਈ ਸੀ, ਉਹ ਪਹਿਲੀ ਵੀਡੀਓ ਕਿੱਥੋਂ ਬਣਾਈ ਸੀ ਤੇ ਕੀ ਸੀ ਵੀਡੀਓ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਕਿਹੜਾ ਗੀਤ ਕਿਹੜਾ ਉਹ ਵਾਇਰਲ ਹੋਇਆ ਸੀ?
ਸਰ ਜੀ, ਸਾਡੇ ਇੱਥੇ ਪਿੰਡ ਰਾਣੀ ਬਲਾ ਦੇ ਵਿੱਚ ਤਰਮਨਜੀਤ ਆ ਜ਼ਿਮੀਂਦਾਰਨੀ, ਤੇ ਉਹਨਾਂ ਦੇ ਘਰੇ ਮੈਂ ਕੱਪੜੇ ਧੋ ਰਹੀ ਸੀ ਬੱਚੇ ਤੇ, ਤੇ ਉਹਨਾਂ ਨੇ ਮੇਰੀ ਵੀਡੀਓ ਬਣਾਈ ਸੀ ਤੇ ਉਹ ਵਾਇਰਲ ਹੋਈ ਸੀਗੀ, ਤੇ ਉਹ ਧਰਮਪ੍ਰੀਤ ਦਾ ਗਾਣਾ ਸੀਗਾ।
ਕਿਹੜਾ ਗੀਤ ਸੀ?
ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣੇ ਨਾ ਰੋ ਅੜੀਏ। ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਹ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਪੈਗ ਭਰ ਕੇ ਜਦ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਸਹੁੰ ਤੈਨੂੰ ਤੇਰੇ ਮਾਹੀ ਦੀ, ਨਾ ਰੋਕੀ ਹੁਣ ਫਰਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ ਨੀ, ਜਦੋਂ ਆਉਣੋਂ ਹਟ ਗਈ ਯਾਦ ਤੇਰੀ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦੀ ਆਵਾਜ਼ ਕਿੰਨੀ ਸੋਹਣੀ ਆ, ਬਹੁਤ ਸੋਹਣੀ, ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਦਿੰਦੀ ਆ। ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਾਥ ਤੋਂ ਬਿਨਾਂ ਇਸ ਪਰਿਵਾਰ ਦੀ ਸਪੋਰਟ ਨਹੀਂ ਹੋਣੀ। ਜਿਵੇਂ ਭੈਣ ਨੇ ਕਿਹਾ ਵੀ ਬੜੀਆਂ ਇੰਟਰਵਿਊਆਂ ਹੋ ਚੁੱਕੀਆਂ, ਪਰ ਅੱਜ ਤੱਕ ਕਿਸੇ ਨੇ ਸਾਥ ਨਹੀਂ ਦਿੱਤੀ। ਅੱਜ ਵੀ ਘਰ 'ਚ ਗਰੀਬੀ ਆ, ਅੱਜ ਵੀ ਘਰ 'ਚ ਮਾੜੇ ਹਾਲਾਤ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਤੇ ਪਰਿਵਾਰ ਨੂੰ ਸਪੋਰਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਇਹ ਪਰਿਵਾਰ ਜਿਹੜਾ ਵਾ ਬੜਾ ਅਧੂਰਾ ਵਾ। ਕਿਉਂਕਿ ਭੈਣ ਦਾ ਕਹਿਣਾ ਵੀ ਬੜੇ ਲੋਕ ਇੰਟਰਵਿਊ ਕਰਨ ਵਾਸਤੇ ਆਏ ਸੀ, ਬੜਿਆਂ ਲੱਖਾਂ ਦੀ ਇੰਟਰਵਿਊ ਚੱਲੀ ਆ, ਪਰ ਫਿਰ ਵੀ ਕਿਹੜੇ ਘਰ ਦੇ ਹਾਲਾਤ ਨੇ, ਘਰ 'ਚ ਗਰੀਬੀ ਆ, ਉਹ ਨਹੀਂ ਬਦਲੀ। ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਜਦੋਂ ਵੀ ਕਦੇ ਇਸ ਤਰ੍ਹਾਂ ਦੀਆਂ ਵੀਡੀਓ ਪੈਂਦੀਆਂ ਨੇ, ਜਾਂ ਜਿਹਨੂੰ ਕਦੇ ਗਾਇਕੀ ਦਾ ਸੁਰ ਦਾ ਬਾਰੇ ਨਹੀਂ ਪਤਾ ਹੁੰਦਾ, ਉਹ ਵੀ ਜਿਹੜਾ ਇੰਨਾ ਮਸ਼ਹੂਰ ਕਰ ਦਿੰਦੇ ਉਹ। ਪਰ ਇਸ ਭੈਣ ਦੀ ਤਾਂ ਆਵਾਜ਼ ਬਹੁਤ ਸੋਹਣੀ ਆ, ਇਹਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਭੈਣ ਨੂੰ। ਅ, ਭੈਣੇ, ਕੀ ਹਾਲਾਤ ਕੀ ਨੇ ਘਰ ਦੇ ਤੁਹਾਡੇ ਦੇ?
ਹਾਂਜੀ ਸਰ, ਤੁਹਾਡਾ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਪਤੀ ਕੀ ਕੰਮ ਕਰਦੇ ਨੇ, ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ? ਤੁਸੀਂ ਦੋਵੇਂ ਜੀ ਕੰਮ ਕਰਦੇ ਹੋ, ਫਿਰ ਵੀ ਘਰ ਦੀ ਰੋਟੀ ਰੋਟੀ ਜਿਹੜੀ ਆ ਕਿਉਂ ਨਹੀਂ ਪੂਰੀ ਪੈ ਰਹੀ?
ਸਰ ਜੀ, ਇੱਥੇ ਕਦੀ ਕੰਮ ਮਿਲਦਾ, ਕਦੀ ਨਹੀਂ ਮਿਲਦਾ, ਤੇ ਫਿਰ ਬਹੁਤ ਔਖਾ ਵਾ, ਤੇ ਮੈਂ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਹਾਂ।
ਤੇ ਭੈਣੇ, ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਤਾਰੀਫਾਂ ਕਰਦੇ ਨੇ ਵੀ ਕਵਲ ਜੀ ਦੀ ਆਵਾਜ਼ ਬਹੁਤ ਸੋਹਣੀ ਆ, ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਪਾਉਂਦੀ ਆ, ਫਿਰ ਕਿੰਨਾ ਕੁ ਚੰਗਾ ਲੱਗਦਾ ਮਨ ਨੂੰ ਵੀ ਪ੍ਰਮਾਤਮਾ ਨੇ ਇੱਕ ਆਵਾਜ਼ ਬਹੁਤ ਸੋਹਣੀ ਦਿੱਤੀ ਹੈ?
ਹਾਂਜੀ ਸਰ, ਬਹੁਤ ਵਧੀਆ ਲੱਗਦਾ ਹੈ।
ਤੇ ਮੈਨੂੰ ਇਸ ਤੋਂ ਵੀ ਕਦੇ ਇਸ ਤਰ੍ਹਾਂ ਹੋਇਆ ਵੀ ਜਦੋਂ ਕਦੇ ਤੁਸੀਂ ਕਿਸੇ ਘਰੇ ਕੰਮ ਕਰਨ ਗਏ ਹੋਣ ਤੇ ਉਹ ਕਹੇ ਵੀ ਭਾਈ ਕੰਮ ਛੱਡ ਦੇ, ਅੱਜ ਤੇ ਕੋਈ ਕੰਮ ਨਹੀਂ ਕਰਾਉਣਾ, ਅੱਜ ਤੇ ਕੋਈ ਸਾਰੀ ਦਿਹਾੜੀ ਗਾ ਗੀਤ ਹੀ ਸੁਣਨਾ ਵਾ, ਕਦੇ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਹਾਂਜੀ ਸਰ, ਜਦੋਂ ਮੈਂ ਕੰਮ ਤੇ ਜਾਂਦੀ ਹਾਂ ਤਾਂ ਪਹਿਲਾਂ ਉਹ ਮੇਰੇ ਤੋਂ ਗੀਤ ਸੁਣਦੇ, ਫਿਰ ਮੈਂ ਕੰਮ ਕਰਦੀ ਹਾਂ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਜੇਕਰ ਪਰਿਵਾਰ ਦੀ ਗੱਲ ਕਰੀਏ, ਬੱਚਿਆਂ ਦੇ ਕੀ ਸੁਪਨੇ ਨੇ, ਕੀ ਕੀ ਸੁਪਨੇ ਦੇਖੇ ਨੇ, ਕੀ ਲੱਗਦਾ ਵੀ ਸੁਪਨਿਆਂ ਦੇ ਵਿੱਚ ਕਿਤੇ ਗਰੀਬੀ ਜਿਹੜੀ ਆ ਉਹ ਵਿੱਚ ਰਾਹ ਦੇ ਵਿੱਚ ਆਉਂ ਆ ਰਹੀ ਆ?
ਹਾਂਜੀ, ਬਹੁਤ ਸਰ।
ਕੀ ਕੀ ਸੁਪਨੇ ਦੇਖੇ ਨੇ?
ਸਰ ਜੀ, ਮੇਰਾ ਸੁਪਨਾ ਇਹੋ ਹੀ ਆ ਕਿ ਮੈਂ ਵੀ ਗਾਇਕੀ ਦੇ ਵਿੱਚ ਵੀ ਵਧੀਆ ਤਰ੍ਹਾਂ ਗਾਇਕੀ ਦੇ ਵਿੱਚ ਪਵਾਂ ਤੇ ਮੇਰਾ ਵੀ ਕੋਈ ਗਾਣਾ ਚੱਲੇ ਤੇ ਇੱਕ ਮੇਰੇ ਘਰ ਦੇ ਹਾਲਾਤ ਬਦਲ ਜਾਣ।
ਤੇ ਕਹਿੰਦੇ ਧਰਮਪ੍ਰੀਤ ਦੇ ਗਾਣੇ ਵੀ ਤੁਹਾਨੂੰ ਕਾਫੀ ਪਸੰਦ ਨੇ, ਤੁਹਾਡਾ ਮਨਪਸੰਦ ਸ਼ਾਇਦ ਗਾਇਕ ਹੈ ਸ਼ਾਇਦ ਧਰਮਪ੍ਰੀਤ, ਉਹਦੀਆਂ ਵੀ ਗੀਤ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਧਰਮਪ੍ਰੀਤ ਦੀਆਂ।
ਹੰਝੂ ਪੂੰਝ ਚੁੱਪ ਕਰ ਰੋਣਾ ਦਿਲਦਾਰਾ, ਗੁੱਸੇ ਵਿੱਚ ਲਾਲ ਪੀਲਾ ਹੋਣਾ ਦਿਲਦਾਰਾ। ਕਰਦੇ ਸਕੀਮਾਂ ਜਿਵੇਂ ਆਉਣਗੇ ਵੇ ਮਾਪੇ, ਤੈਨੂੰ ਰੋਂਦਾ ਛੱਡ ਡੋਲੀ ਵਿੱਚ ਬਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾਂ ਜੀ ਨਹੀਂ ਲੱਗਣਾ, ਤੇਰੇ ਬਿਨਾਂ ਕੱਲੀ ਮੈਂ ਵੀ ਰਹਿ ਨਹੀਂ ਸਕਦੀ। ਤੈਨੂੰ ਇੰਨਾ ਪਿਆਰ ਕਰਾਂ ਮੈਂ ਜਾਨੋਂ ਵੱਧ ਸੱਜਣਾ, ਵਸਦੇ ਦੋ ਦਿਲਾਂ ਨੂੰ ਵਿਛੋੜ ਕੇ ਹੀ ਖੁਸ਼ ਹੁੰਦੇ, ਮੈਨੂੰ ਪਤਾ ਦੁਨੀਆ ਦੀ ਰੀਤ ਦਾ। ਕਰਕੇ ਪਿਆਰ ਯਾਰੀ ਟੁੱਟਦੀ ਜਿਨ੍ਹਾਂ ਦੀ, ਇਹ ਵੀ ਪਤਾ ਦਿਲ ਤੇ ਕੀ ਬੀਤਦਾ। ਸੌਰੀ ਜਾਣ ਪਿੱਛੋਂ ਤੇਰਾ ਹੋ ਜੂ ਬੁਰਾ ਹਾਲ, ਸੌਰੀ ਜਾਣ ਪਿੱਛੋਂ ਤੇਰਾ ਹੋ ਜੂ ਬੁਰਾ ਹਾਲ, ਵੇ ਮੈਂ ਹੱਸਣਾ ਸਿਖਾਇਆ ਤੈਨੂੰ ਸਹਿ ਨਹੀਂ ਸਕਦੀ। ਜੇ ਤੂੰ ਆਖੇ ਮੇਰੇ ਬਿਨਾਂ ਜੀ ਨਹੀਂ ਲੱਗਣਾ, ਤੇਰੇ ਬਿਨਾਂ ਕੱਲੀ ਮੈਂ ਵੀ ਰਹਿ ਨਹੀਂ ਸਕਦੀ।
ਵਾਹ ਜੀ ਵਾਹ। ਤੇ ਮੈਨੂੰ ਦੱਸੋ ਕਵਲਜੀਤ ਜੀ, ਤੁਹਾਡੇ ਪਤੀ ਦੀ ਕਿੰਨੀ ਕੁ ਸਪੋਰਟ ਹੈ? ਅਸੀਂ ਦੇਖਦੇ ਹਾਂ ਵੀ ਹਮੇਸ਼ਾ ਜੀਵਨ ਸਾਥੀ ਦੀ ਖਾਸ ਕਰਕੇ ਬਹੁਤ ਸਪੋਰਟ ਹੁੰਦੀ ਆ, ਤੁਹਾਡੇ ਪਤੀ ਦੀ ਕਿੰਨੀ ਸਪੋਰਟ ਹੈ? ਜਦੋਂ ਤੁਸੀਂ ਅ, ਪਰਿਵਾਰ 'ਚ ਬੈਠੇ ਹੁੰਦੇ ਹੋ ਬੱਚਿਆਂ ਦੇ ਨਾਲ, ਕਦੀ ਪ- ਤੁਹਾਡੇ ਪਤੀ ਨੇ ਵੀ ਕਿਹਾ ਵੀ ਭਾਈ ਮੈਨੂੰ ਵੀ ਇੱਕ ਵਧੀਆ ਗੀਤ ਸੁਣਾ ਜਾਂ ਤੁਹਾਡੀ ਮਿੱਠੀ ਆਵਾਜ਼, ਕਦੀ ਹੋਇਆ ਕਦੀ ਇਸ ਤਰ੍ਹਾਂ ਕਦੀ?
ਹਾਂਜੀ ਸਰ, ਉਹ ਤੇ ਫਿਰ ਘਰੇ ਹੀ ਹੁੰਦੇ ਤੇ ਘਰੇ ਤੇ ਮੈਂ ਰੋਜ਼ ਗੀਤ ਬੋਲਦੀ ਤੇ ਘਰੇ ਸੁਣਦੇ ਹੀ ਸੁਣਦੇ ਪੱਕਾ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਜਦੋਂ ਬੱਚਿਆਂ ਦੇ ਸਕੂਲ ਜਾਂਦੇ ਹੋ ਤੇ ਬੱਚਿਆਂ ਦੇ ਸਕੂਲ 'ਚ ਕਦੀ ਟੀਚਰ ਨੇ ਕਿਹਾ ਹੋਵੇ ਜਾਂ ਉਹਨਾਂ ਨੂੰ ਪਤਾ ਲੱਗਾ ਹੋਵੇ ਵੀ ਅ, ਕਵਲਜੀਤ ਦੀ ਆਵਾਜ਼ ਬਹੁਤ ਸੋਹਣੀ ਹੈਗੀ ਆ, ਕਦੀ ਉਹ ਲੱਗਾ ਪਤਾ ਇਸ ਤਰ੍ਹਾਂ ਬੱਚੇ ਬੱਚਿਆਂ ਨੂੰ?
ਹਾਂਜੀ ਸਰ, ਜਦੋਂ ਇਹਨਾਂ ਦੇ ਸਕੂਲੇ ਕੋਈ ਪ੍ਰੋਗਰਾਮ ਹੁੰਦਾ ਉਦੋਂ ਤਾਂ ਮੈਨੂੰ ਜ਼ਰੂਰ ਬੁਲਾਉਂਦੇ ਆ, ਵੀ ਮੇਰੀ ਬੇਟੀ ਨੂੰ ਕਹਿੰਦੇ ਵੀ ਆਪਣੀ ਮੰਮਾ ਨੂੰ ਲੈ ਕੇ ਆਈ, ਤੇ ਫਿਰ ਸਰ ਜੀ ਉਹ ਜ਼ਰੂਰ ਗਾਣਾ ਸੁਣਦੇ ਆ। ਹਾਂਜੀ।
ਤੇ ਕਵਲਜੀਤ ਜੀ, ਅ, ਹਾਲਾਤ ਜਿਹੜੇ ਮੈਂ ਜਿਵੇਂ ਗੱਲ ਕੀਤੀ ਵੀ ਇੰਨੀ ਗਰੀਬੀ 'ਚ ਆ, ਅ, ਪੇਕਿਆਂ ਘਰ ਕੀ ਹਾਲਾਤ ਸੀ, ਉੱਥੋਂ ਕਿੰਨੀ ਕੁ ਸਪੋਰਟ ਮਿਲੀ ਸੀ ਇਸ ਚੀਜ਼ ਨੂੰ ਲੈ ਕੇ ਵੀ ਗਾਇਕੀ ਬਣਨਾ ਜਾਂ ਵਧੀਆ ਗਾਇਕ ਬਣਨਾ? ਕਦੀ ਮਾਂ-ਬਾਪ ਦੀ ਸਪੋਰਟ ਨਹੀਂ ਸੀ ਮਿਲੀ ਕਦੀ?
ਨਹੀਂ ਸਰ, ਉੱਥੋਂ ਵੀ ਵੀ ਗਰੀਬੀ ਦੇ ਹਾਲਾਤ ਹੀ ਮਾੜੇ ਸੀ ਤੇ ਉੱਥੋਂ ਵੀ ਨਹੀਂ ਸਪੋਰਟ ਮਿਲੀ ਸਰ। ਮੇਰੇ ਪਾਪਾ ਦੀ ਡੈਥ ਹੋ ਗਈ ਆ ਤੇ ਭਰਾ ਮੇਰਾ ਕੋਈ ਉਂਝ ਨਹੀਂ ਹੈਗਾ ਤੇ ਇਕੱਲੀ ਮੰਮਾ ਹੀ, ਤੇ ਤੁਹਾਨੂੰ ਪਤਾ ਉਹਨਾਂ ਦੀ ਕਿੰਨੀ ਕੁ ਸਪੋਰਟ ਹੋਣੀ ਮੈਨੂੰ।
ਜਦੋਂ ਵਿਆਹ ਕੇ ਆਏ ਜੇ ਉਦੋਂ ਫਿਰ ਕੀ ਲੱਗਦਾ ਸੀ ਵੀ ਸ਼ਾਇਦ ਸਹੁਰੇ ਘਰੇ ਜਾ ਕੇ ਮੇਰੇ ਸੁਪਨੇ ਪੂਰੇ ਹੋਣਗੇ, ਗਾਇਕੀ ਬਣਦੇ ਜਾਂ ਵਧੀਆ singer ਬਣਦੇ, ਪਰ ਜਦੋਂ ਇੱਥੇ ਵੀ ਦੇਖਿਆ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਲੱਗਦਾ ਨਹੀਂ ਵੀ ਸੁਪਨੇ ਸਾਰੇ ਕਿਤੇ ਚਕਨਾਚੂਰ ਹੋ ਗਏ ਸੀ?
ਹਾਂਜੀ ਸਰ, ਐਵੇਂ ਹੀ ਲੱਗਦਾ ਹੈ ਕਿ ਹੁਣ ਨਹੀਂ ਕੁਝ ਬਣ ਸਕਦੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਫਿਰ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀਆਂ ਨੇ, ਫਿਰ ਲੱਗਦਾ ਵੀ ਇੱਕ ਆਸ ਦੀ ਕਿਰਨ ਜਾਗੀ ਆ ਵੀ ਸ਼ਾਇਦ ਵੀ ਹਜੇ ਲੱਗਦਾ ਵੀ ਗਾਇਕ ਬਣਨ ਦੇ ਸੁਪਨੇ ਚਾਂਸ ਹੈਗੇ ਨੇ, ਕਿਉਂਕਿ ਦਰਸ਼ਕ ਜਿਹੜੇ ਨੇ ਤੁਹਾਡਾ ਵੀਡੀਓ ਬਹੁਤ ਸਪੋਰਟ ਕਰਦੇ ਨੇ, ਬੜਾ ਮਾਣ ਸਤਿਕਾਰ ਦਿੰਦੇ ਨੇ, ਕਿ ਲੱਗਦਾ ਸੀ ਫਿਰ ਸਪੋਰਟ ਹੋਊਗੀ ਅੱਗੇ ਦਰਸ਼ਕਾਂ ਦੀ?
ਹਾਂਜੀ ਸਰ, ਲੱਗਦਾ ਹੈ ਵੀ ਜ਼ਰੂਰ ਕਰਨਗੇ।
ਤੇ ਇੱਕ ਮੈਨੂੰ ਇਸ ਵੀ ਸਾਗਰ ਦਾ ਕਹਿੰਦੇ ਤੁਹਾਨੂੰ ਗੀਤ ਬੜਾ ਪਿਆਰਾ ਲੱਗਦਾ ਵਾ ਕਿ ਸਾਗਰ ਦੇ ਉਹਦੇ ਵੀ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਠੀਕ।
ਰਿਹਾ ਨੀ ਜਾਂਦਾ ਹੁਣ ਤੇਰੇ ਤੋਂ ਬਗੈਰ ਨੀ, ਦਿਲ ਸਾਡਾ ਹਰ ਵੇਲੇ ਮੰਗੇ ਤੇਰੀ ਖੈਰ ਨੀ। ਜਾਨ ਨਾਲੋਂ ਵੱਧ ਬੜਾ ਕਰਦੇ ਆਂ ਚੰਨੋ ਤੈਨੂੰ ਪਿਆਰ ਬੇਹਿਸਾਬ ਨੀ। ਜਿਹੜੇ ਦਿਨ ਦਿਸਦੀ ਨਾ ਤੂੰ ਹੀਰੀਏ ਨੀ, ਪੀਣੀ ਪੈਂਦੀ ਆ ਸ਼ਰਾਬ ਨੀ। ਵੇ ਜਦੋਂ ਦੀਆਂ ਅੱਖਾਂ ਅਸੀਂ ਤੇਰੇ ਨਾਲ ਲਾ ਲੀਆਂ, ਕਿੰਨੀਆਂ ਮੁਸੀਬਤਾਂ ਵੇ ਝੋਲੀ ਵਿੱਚ ਪਾ ਲੀਆਂ। ਤੇਰੇ ਪਿੱਛੇ ਜੱਗ ਦੀਆਂ ਲੱਖ ਰੌਣਕਾਂ ਵੇ ਅਸਾਂ ਪੈਰਾਂ ਹੇਠਾਂ ਰੋਲੀਆਂ। ਨੀਂਦ ਨੀ ਆਉਂਦੀ ਸਾਨੂੰ ਲੱਗ ਵੇ ਗਈਆਂ ਵੇ ਚੰਨਾ ਨਸ਼ੇ ਦੀਆਂ ਗੋਲੀਆਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਤੁਸੀਂ ਦੇਖਿਆ ਕਵਲਜੀਤ ਦੇ ਨਾਲ। ਕਵਲਜੀਤ ਦਾ ਮੈਂ ਤੁਹਾਨੂੰ ਫੋਨ ਵੀ ਸਾਂਝਾ ਕਰਦਾ ਹਾਂ, ਕਿਉਂਕਿ ਲੋਕ ਪੁੱਛਦੇ ਨੇ ਵੀ ਗੂਗਲ ਪੇ, ਫੋਨ ਪੇ ਨੰਬਰ, ਪਰ ਘਰ ਦੇ ਹਾਲਾਤ ਇੰਨੇ ਮਾੜੇ ਨੇ ਵੀ ਮਸਾਂ ਦੋ ਟਾਈਮ ਦੀ ਰੋਟੀ ਪੂਰੀ ਹੁੰਦੀ ਆ। ਪਰਿਵਾਰ ਕੋਲ ਫੋਨ ਵੀ ਜਿਹੜਾ ਵਧੀਆ ਨਹੀਂ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਵੀ ਟੱਚ ਵਾਲਾ ਫੋਨ ਨਹੀਂ ਹੈਗਾ, ਬਟਨ ਵਾਲਾ ਫੋਨ ਆ। ਇਸ ਕਰਕੇ ਇਹਨਾਂ ਦਾ ਅਕਾਊਂਟ ਨੰਬਰ ਜ਼ਰੂਰ ਅਸੀਂ ਦੇਵਾਂਗੇ। ਅਕਾਊਂਟ ਨੰਬਰ 'ਤੇ ਜੋ ਵੀ ਕੋਈ ਤਿਲ ਸਿੰਬਲ ਸੇਵਾ ਕਰ ਸਕਦਾ ਤੇ ਅਕਾਊਂਟ ਨੰਬਰ ਜ਼ਰੂਰ ਪੈਸੇ ਪਾ ਦਿਓ ਜਾਂ ਮਦਦ ਕਰ ਦਿਓ ਪਰਿਵਾਰ ਦੀ। ਅ, ਭੈਣੇ, ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਆਪਣਾ, ਜੇਕਰ ਕਿਸੇ ਨੇ ਫੋਨ ਤੇ।
ਸਰ, ਮੈਂ ਪੜ੍ਹੀ ਨਹੀਂ, ਮੈਨੂੰ ਯਾਦ ਨਹੀਂ ਨੰਬਰ।
ਉਹ ਕਿਹਾ ਫੋਨ ਨੰਬਰ ਨਹੀਂ ਯਾਦ। ਚਲੋ ਮੈਂ ਜੀ, ਮੇਰੇ ਕੋਲ ਫੋਨ ਨੰਬਰ ਹੈਗਾ, ਮੈਂ ਭੈਣ ਦਾ ਫੋਨ ਨੰਬਰ ਬੁਲਵਾ ਦੇਣਾ। ਜੇਕਰ ਕਿਸੇ ਨੇ ਵੀ ਮਦਦ ਕਰਨੀ ਹੋਵੇ, ਫੋਨ ਤੇ ਇਹਨਾਂ ਨਾਲ ਗੱਲਬਾਤ ਕਰਕੇ ਰਾਬਤਾ ਕਰ ਸਕਦਾ। ਨੰਬਰ ਹੈਗਾ ਜੀ double seven one zero seven eight two one eight four. ਇੱਕ ਵਾਰੀ ਫੇਰ ਨੰਬਰ ਰਿਪੀਟ ਕਰ ਦਿੰਦਾ, double seven one zero seven eight two one eight four. ਇਸ ਕਰਕੇ ਜਿੰਨੇ ਵੀ ਮਦਦ ਕਰਨੀ ਆ, ਇਸ ਪਰਿਵਾਰ ਦੀ ਮਦਦ ਕਰਿਓ, ਕਿਉਂਕਿ ਬੜੀਆਂ ਆਸਾਂ ਨੇ ਤੁਹਾਡੇ ਤੋਂ। ਪੰਜਾਬੀ ਹੋ, ਹਮੇਸ਼ਾ ਕਿਸੇ ਦੀ ਬਾਂਹ ਫੜਦੇ ਹੋ, ਸਾਰ ਫੜਦੇ ਹੋ। ਇਸ ਪਰਿਵਾਰ ਦੀ ਸਾ ਮਦਦ ਕਰਿਓ, ਕਿਉਂਕਿ ਕਵਲ ਦਾ ਸੁਪਨਾ ਇੱਕ ਵਧੀਆ ਗਾਇਕ ਬਣਦਾ, ਉਹ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।